ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕੋਟ ਅਪਰਾਧ ਹਮਾਰੇ ਖੰਡੋ ਅਨਿਕ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਨ ਬਿਰਦ ਰਖਾਵੋ। ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਨ ਬਿਰਦ ਰਖਾਵੋ। ਜੁਗੋ ਜੁਗ ਅਟਲ ਸਾਹਿਬੇ ਕਮਾਲ ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੇ ਹਾਂ ਜੀ ਜੋ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਹਾਜ਼ਰੀ ਭਰ ਰਹੇ ਹਾਂ। ਆਓ ਵਿਚਾਰਾਂ ਦੀ ਪ੍ਰਾਰੰਭਤਾ ਕਰ ਸਕੀਏ, ਉਸ ਤੋਂ ਪਹਿਲਾਂ ਆਪਾਂ ਫਤਿਹ ਨਾਲ ਸਾਂਝ ਪਾ ਲਈਏ। ਸਮੂਹ ਸਾਧ ਸੰਗਤ ਦੋਨੇ ਹੱਥ ਜੋੜ ਕਰ ਬੜੇ ਹੀ ਪ੍ਰੇਮ ਸਹਿਤ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਬਾਣੀ ਜਾਪ ਸਾਹਿਬ ਦੀ ਬਾਣੀ, ਜੋ ਗੁਰੂ ਸਾਹਿਬ ਜੀ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਨਿਰੰਤਰ ਲੜੀਵਾਰ ਆਪਾਂ ਵਿਚਾਰਨ ਦਾ ਯਤਨ ਕਰਦੇ ਆ ਰਹੇ ਹਾਂ। ਅੱਜ ਆਪਾਂ ਅੱਗੇ ਭਗਵਤੀ ਛੰਦ ਜਿਹੜਾ ਹੈ ਉਹ ਵਿਚਾਰਨ ਦਾ ਯਤਨ ਕਰਨਾ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਬਖਸ਼ਿਸ਼ ਕਰਦੇ ਨੇ ਇਸ ਛੰਦ ਦੇ ਅੰਦਰ, ਭਗਵਤੀ ਛੰਦ ਤੋਂ ਪ੍ਰਸਾਦ ਕਥਤੇ। ਕਥਦੇ ਦਾ ਭਾਵ ਹੈ ਕਥਨ ਕਰਨਾ, ਬਿਆਨ ਕਰਨਾ। ਪਿੱਛੇ ਆਪਾਂ ਪੜ੍ਹ ਕੇ ਆਏ ਤੇਰਾ ਜ਼ੋਰ ਚਾਚੜੀ ਛੰਦ, ਵੀ ਇਹ ਛੰਦ ਜਿਹੜਾ ਮੈਂ ਉਚਾਰਨ ਕਰ ਰਿਹਾ ਮੇਰਾ ਜ਼ੋਰ ਨਹੀਂ ਹੈ, ਤੇਰਾ ਜ਼ੋਰ ਹੈ, ਤੇਰੀ ਕਿਰਪਾ, ਇਹ ਤੇਰੀ ਬਖਸ਼ਿਸ਼ ਹੈ, ਮੇਰਾ ਕੁਝ ਨਹੀਂ। ਇੱਥੇ ਕਥਦੇ ਦਾ ਭਾਵ ਹੈ ਕਥਨ ਕਰਨਾ, ਬਿਆਨ ਕਰਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਜਿਹੜਾ ਮੈਂ ਭਗਵਤੀ ਛੰਦ ਬਿਆਨ ਕਰ ਰਿਹਾ ਹਾਂ, ਕਥਨ ਕਰ ਰਿਹਾ, ਇਹ ਤੇਰੀ ਕਿਰਪਾ ਹੈ, ਇਹ ਤੇਰੀ ਬਖਸ਼ਿਸ਼ ਹੈ, ਇਹ ਤੇਰੀ ਮੈਂ ਰਹਿਮਤ ਹੈ ਜਿਹਦੇ ਕਰਕੇ ਮੈਂ ਬਿਆਨ ਕਰ ਰਿਹਾ ਹਾਂ। ਹੁਣ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਕਿ ਅਛਿਜ ਦੇਸੈ, ਬੇਨਤੀ ਕਰ ਚੁੱਕੇ ਹਾਂ ਜੀ, ਕੱਕੇ ਨੂੰ ਸਿਹਾਰੀ ਹੈ, ਅੱਧੀ ਲਾਂ, ਬੜੀ ਤੇਜ਼ੀ ਨਾਲ ਉਚਾਰਨ ਕਰਨਾ ਸੀ ਕਿ ਕੇ ਵੀ ਨਹੀਂ ਬੋਲਣਾ ਜੀ, ਲੰਬਾ ਵੀ ਨਹੀਂ ਲੈ ਕੇ ਜਾਣਾ ਕਿ ਅਛਿਜ ਦੇਸੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕਿ ਇਹਦਾ ਭਾਵ ਹੈ ਉਹ ਜਾਂ ਇਹ, ਉਹ ਪਰਮਾਤਮਾ, ਇਹ ਪਰਮਾਤਮਾ ਅਛਿਜ ਹੈ। ਐੜਾ ਪਲੱਸ ਛਿਜ, ਛਿਜ ਦਾ ਭਾਵ ਛਿਜ ਜਾਣਾ। ਅਸੀਂ ਇੱਕ ਸ਼ਬਦ ਵਰਤਦੇ ਹਾਂ ਨਾ ਵੀ ਇਹ ਤਾਂ ਕੱਪੜਾ ਛਿਜ ਗਿਆ ਜੀ, ਪੁਰਾਣਾ ਹੋ ਗਿਆ, ਬੇਕਾਰ ਹੋ ਗਿਆ। ਦੇਸੈ ਦਾ ਭਾਵ ਹੁੰਦਾ ਦੇਸ਼। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੇਰਾ ਦੇਸ਼ ਛਿੱਜਣ ਵਾਲਾ ਨਹੀਂ ਹੈ, ਖਤਮ ਹੋਣ ਵਾਲਾ ਨਹੀਂ ਹੈ, ਪੁਰਾਣਾ ਹੋਣ ਵਾਲਾ ਨਹੀਂ ਹੈ ਤੇਰਾ ਦੇਸ਼। ਜੇ ਤੁਹਾਡੇ ਧਿਆਨ ਵਿੱਚ ਆਪਾਂ ਇੱਕ ਸ਼ਬਦ ਪੜ੍ਹ ਕੇ ਆਏ ਹਾਂ ਜੀ ਜਾਪ ਸਾਹਿਬ ਦੇ ਅੰਦਰ, ਦੇਸ ਔਰ ਨਾ ਭੇਸ ਜਾਕਰ, ਵੀ ਤੇਰਾ ਕੋਈ ਦੇਸ਼ ਵੀ ਨਹੀਂ, ਤੇਰਾ ਕੋਈ ਭੇਸ ਵੀ ਨਹੀਂ। ਹੁਣ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੇਰਾ ਦੇਸ਼ ਜਿਹੜਾ ਉਹ ਛਿੱਜਣ ਵਾਲਾ ਨਹੀਂ ਹੈ, ਪੁਰਾਣਾ ਹੋਣ ਵਾਲਾ ਨਹੀਂ। ਇੱਕ ਪਾਸੇ ਗੁਰੂ ਸਾਹਿਬ ਜੀ ਨੇ ਆਖ ਦਿੱਤਾ ਵੀ ਤੇਰਾ ਕੋਈ ਦੇਸ਼ ਵੀ ਨਹੀਂ ਹੈ। ਇੱਕ ਸ਼ਬਦ ਗੁਰਬਾਣੀ ਚ ਮੈਂ ਸਾਂਝਾ ਕਰ ਦੇਣਾ, ਥੋੜ੍ਹੀ ਜਿਹੀ ਗੱਲ ਪਕੜ ਚ ਹੋ ਜਾਏਗੀ ਸਾਡੀ। ਉਹਦਾ ਦੇਸ਼ ਕਿਹੋ ਜਿਹਾ ਹੈ?
ਭਗਤ ਰਵਿਦਾਸ ਜੀ ਮਹਾਰਾਜ ਜੀ ਦਾ ਬਚਨ ਪੜ੍ਹੋ ਤੁਸੀਂ, ਉਹਦਾ ਦੇਸ਼ ਕਿਹੋ ਜਿਹਾ ਹੈ, ਕੀ ਸਹੂਲਤ ਹੈ ਜੀ ਉਹਦੇ ਦੇਸ਼ 'ਚ? ਬੇਗਮਪੁਰਾ ਸ਼ਹਿਰ ਕੋ ਨਾਉ। ਬੇਗਮ, ਭਗਤ ਜੀ ਕਹਿੰਦੇ ਜਿਹੜੇ ਸ਼ਹਿਰ 'ਚ ਮੈਂ ਵਸਦਾ ਉੱਥੇ ਬੇਗਮ ਹੈ, ਕੋਈ ਗਮ ਨਹੀਂ, ਕੋਈ ਚਿੰਤਾ ਨਹੀਂ, ਕੋਈ ਪਰੇਸ਼ਾਨੀ ਨਹੀਂ ਹੈ। ਇਹ ਰੱਬ ਦਾ ਸ਼ਹਿਰ ਹੈ, ਇਹ ਰੱਬ ਦਾ ਦੇਸ਼ ਹੈ ਜੀ। ਇਸ ਦੇਸ਼ ਵਿੱਚ ਜਦੋਂ ਵਸ ਜਾਂਗੇ, ਵਸਣ ਦਾ ਭਾਵ ਕੀ ਹੈ? ਜਦੋਂ ਤੁਸੀਂ ਉਹਦੇ ਨਾਮ ਵਿੱਚ ਵਸ ਜਾਓਗੇ, ਬੇਗਮ ਹੋ ਜਾਓਗੇ ਤੁਸੀਂ, ਬੇਪਰਵਾਹ ਹੋ ਜਾਓਗੇ ਤੁਸੀਂ। ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਧੋ ਨਹੀਂ ਤੈ ਠਾਉ। ਉੱਥੇ ਤਾਂ ਦੁੱਖ ਅੰਨ੍ਹਾ ਹੈ ਜੀ, ਉੱਥੇ ਤਾਂ ਕੋਈ ਵੀ ਜਗ੍ਹਾ ਐਸੀ ਨਹੀਂ ਜਿੱਥੇ ਦੁੱਖ ਹੈ, ਉੱਥੇ ਸੁੱਖ ਹੀ ਸੁੱਖ ਹੈ। ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਕੋਈ ਖੌਫ ਨਹੀਂ ਉੱਥੇ ਜੀ, ਕਿਸੇ ਪ੍ਰਕਾਰ ਦਾ ਕਿਸੇ ਨੇ ਖੌਫ ਨਹੀਂ। ਖੌਫ ਦਾ ਭਾਵ ਹੈ ਵੀ ਡਰ ਫੈਲਾ ਦੇਣਾ ਕਿਸੇ ਚੀਜ਼ ਨੂੰ ਲੈ ਕੇ ਨਾ, ਖੌਫ ਦਾ ਭਾਵ ਹੈ ਡਰ ਫੈਲਾ ਦੇਣਾ ਮਨਾਂ ਦੇ ਅੰਦਰ। ਉੱਥੇ ਤਾਂ ਕੋਈ ਡਰ ਵੀ ਨਹੀਂ ਹੈ ਜੀ, ਕੋਈ ਖਤਾ ਵੀ ਨਹੀਂ। ਜਵਾਲ ਦਾ ਭਾਵ ਉੱਥੇ ਕੋਈ ਘਾਟਾ ਵੀ ਨਹੀਂ, ਕਿਸੇ ਚੀਜ਼ ਦਾ ਘਾਟਾ ਨਹੀਂ। ਅਬ ਮੋਹੇ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਉੱਥੇ ਤਾਂ ਸੁੱਖ ਹੀ ਸੁੱਖ ਹੈ ਜੀ। ਭਗਤ ਜੀ ਕਹਿੰਦੇ ਉਸ ਦੇਸ਼ ਵਿੱਚ ਮੈਂ ਵਾਸਾ ਕਰ ਲਿਆ, ਉਸ ਦੇਸ਼ ਵਿੱਚ ਮੈਂ ਵਾਸਾ ਕਰ ਲਿਆ ਤੇ ਹੁਣ ਉੱਥੇ ਕੇਵਲ ਤੇ ਕੇਵਲ ਸੁੱਖ ਹੀ ਸੁੱਖ ਹੈ, ਦੁੱਖ ਤਾਂ ਹੈ ਹੀ ਨਹੀਂ ਹੈ। ਇਹ ਆਤਮਿਕ ਜੀਵਨ ਦੀਆਂ ਗੱਲਾਂ ਹੈ ਜੀ। ਜਦੋਂ ਨਾਮ ਦੇ ਵਿੱਚ ਜੁੜ ਜਾਵਾਂਗੇ, ਸਮਝ ਲਓ ਤੁਸੀਂ ਪਰਮਾਤਮਾ ਦੇ ਦੇਸ਼ ਵਿੱਚ ਵਸਣ ਲੱਗੇ, ਜਿੱਥੇ ਤੁਹਾਨੂੰ ਕੋਈ ਚਿੰਤਾ ਨਹੀਂ ਹੋਣੀ, ਕੋਈ ਦੁੱਖ ਨਹੀਂ ਹੋਣਾ, ਕਿਸੇ ਪ੍ਰਕਾਰ ਦਾ ਖੌਫ ਨਹੀਂ, ਡਰ ਨਹੀਂ ਹੋਣਾ। ਅਸਲ ਵਿੱਚ ਉਹ ਦੇਸ਼ ਹੈ। ਹੁਣ ਇਸ ਦੇਸ਼ ਨੂੰ ਕੌਣ ਉਜਾੜ ਸਕਦਾ ਜੀ? ਜਿਸ ਦੇਸ਼ ਵਿੱਚ ਕੋਈ ਵਸ ਜੇਗਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕਿਸੇ 'ਚ ਹਿੰਮਤ ਨਹੀਂ ਉਸ ਦੇਸ਼ ਨੂੰ ਕੋਈ ਖਤਮ ਕਰ ਸਕੇ। ਇਸ ਲਈ ਕਿ ਅਛਿਜ ਦੇਸੈ ਕਿ ਅਭਿਜ ਭੇਸੈ, ਭੇਸੇ ਦਾ ਭਾਵ ਵੇਸ, ਪਹਿਰਾਵਾ ਹੋ ਗਿਆ, ਭੇਸ ਹੋ ਗਿਆ, ਵੀ ਨਾ ਹੀ ਤੇਰਾ ਵੇਸ ਨਾਸ ਹੋਣ ਵਾਲਾ ਹੈ। ਵੈਸੇ ਉਹਦਾ ਵੇਸ ਕੋਈ ਨਹੀਂ, ਇੱਥੇ ਆਪਾਂ ਅਰਥ ਕਰ ਸਕਦੇ ਵੀ ਤੇਰੀ ਹਸਤੀ ਜਿਹੜੀ ਹੈ ਉਹ ਨਾਸ਼ ਹੋਣ ਵਾਲੀ ਨਹੀਂ ਹੈ, ਤੈਨੂੰ ਨਾਸ਼ ਨਹੀਂ ਕੀਤਾ ਜਾ ਸਕਦਾ। ਕਿ ਅਗੰਜ ਕਰਮੈ, ਅਗੰਜ ਦਾ ਭਾਵ ਹੈ ਅਜਿੱਤ, ਜਿਹਨੂੰ ਜਿੱਤਿਆ ਨਹੀਂ ਜਾ ਸਕਦਾ ਜੀ, ਕਦੇ ਨਹੀਂ ਜਿੱਤਿਆ ਜਾ ਸਕਦਾ। ਕਰਮੈ, ਕਰਮੈ ਦਾ ਭਾਵ ਹੈ ਵੀ ਤੈਨੂੰ ਧਾਰਮਿਕ ਰਸਮਾਂ ਕਰਕੇ ਜਾਂ ਇਹ ਕਰਮ ਕਰਕੇ ਵਸ ਵਿੱਚ ਨਹੀਂ ਕੀਤਾ ਜਾ ਸਕਦਾ। ਮਨੁੱਖ ਆਖੇ ਕਿ ਮੈਂ ਕੋਈ ਧਾਰਮਿਕ ਕਰਮ ਕਰ ਲਾਂਗਾ, ਧੂਪ ਬੱਤੀਆਂ ਵਗੈਰਾ ਕਰਕੇ ਫੁੱਲ ਚੜਾ ਕੇ ਤੈਨੂੰ ਮੈਂ ਵਸ ਚ ਕਰ ਲਾਂਗਾ, ਇਹ ਨਹੀਂ ਹੋ ਸਕਦਾ ਕਦੇ ਵੀ। ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੇਨ, ਕਹੂ ਨ ਭੀਜੈ ਸੰਜਮ ਸੁਆਮੀ ਬੋਲੇ ਮਿੱਠੈ ਬੈਨ। ਉਹ ਨਹੀਂ ਭਿੱਜਦਾ, ਇਹ ਚੀਜ਼ਾਂ ਨਾਲੋਂ ਭਿੱਜਦਾ ਨਹੀਂ। ਇਸ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਮਨੁੱਖ ਜਿੰਨੇ ਮਰਜ਼ੀ ਕਰਮ ਕਰ ਲਵੇ ਪਰ ਕਦੇ ਵੀ ਉਸ ਨੂੰ ਪਾਇਆ ਨਹੀਂ ਜਾ ਸਕਦਾ, ਵਸ ਚ ਨਹੀਂ ਕੀਤਾ ਜਾ ਸਕਦਾ। ਕਿ ਅਗੰਜ ਕਰਮੈ ਕਿ ਅਭੰਜ, ਅਭੰਜ ਦਾ ਭਾਵ ਹੈ ਖਤਮ ਕਰਨ ਵਾਲਾ, ਤੋੜਨ ਵਾਲਾ। ਭਾਵ ਕਿ ਤੈਨੂੰ ਤੋੜਿਆ ਨਹੀਂ ਜਾ ਸਕਦਾ, ਤੈਨੂੰ ਖਤਮ ਨਹੀਂ ਕੀਤਾ ਜਾ ਸਕਦਾ। ਭਰਮੈ, ਤੂੰ ਵਹਿਮ ਭਰਮ ਦੇ ਵਿੱਚ ਤੈਨੂੰ ਕੋਈ ਡੁਲਾ ਨਹੀਂ ਸਕਦਾ, ਤੂੰ ਭਰਮਾਂ ਵਿੱਚ ਨਹੀਂ ਹੈ। ਭਰਮ ਜਿਹੜਾ ਨਾ, ਛੋਟੀ ਜਿਹੀ ਬੇਨਤੀ ਕਰਨ ਲੱਗਿਆ, ਫਿਰ ਆਪਾਂ ਅੱਗੇ ਵਿਚਾਰਨਾ। ਭਰਮ ਹੈ ਤਾਂ ਮਾੜੀ ਚੀਜ਼ ਹੈ। ਥੋੜਾ ਜਿਹਾ ਭਰਮ ਪੈ ਜੇ ਨਾ, ਥੋੜਾ ਜਿਹਾ ਭਰਮ, ਥੋੜਾ ਜਿਹਾ ਭਰਮ ਮਨੁੱਖ ਨੂੰ ਚਿੰਤਾ ਵਿੱਚ ਵੀ ਸੁੱਟਦਾ ਹੈ। ਸਮਝਿਓ ਜੀ, ਥੋੜਾ ਜਿਹਾ ਛੋਟਾ ਜਿਹਾ ਭਰਮ ਪੈ ਜੇ ਨਾ, ਥੋੜਾ ਜਿਹਾ ਕਿਨਕਾ ਮਾਤਰ ਹੀ ਭਰਮ ਪੈ ਜੇ, ਉਸ ਭਰਮ ਨੂੰ ਜਾਂ ਉਸ ਭਰਮ ਵਿੱਚ ਡਿੱਗੇ ਹੋਏ ਮਨੁੱਖ ਨੂੰ ਚਿੰਤਾ ਵਿੱਚ ਵੀ ਡਿੱਗ ਦੇਖਦਾ ਉਹ ਭਰਮ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਇੱਕ ਗੱਲ ਲਿਖੀ ਹੈ ਜੀ ਭਰਮ ਦੇ ਪ੍ਰਤੀ। ਚਲੋ ਅੱਜ ਤਾਂ ਉਹ ਨਹੀਂ ਆਉਂਦੇ, ਬਾਜੀਗਰ ਆਉਂਦੇ ਹੁੰਦੇ ਸੀ ਜੀ ਪਿੰਡਾਂ 'ਚ, ਉਹ ਮੰਜਾ ਜਿਹਾ ਉੱਪਰ ਕਰਕੇ ਉਹਦੇ ਉੱਤੋਂ ਛਾਲ ਵੀ ਮਾਰਦੇ ਹੁੰਦੇ ਸਨ ਬਾਜੀਗਰ, ਹੁਣ ਤਾਂ ਨਹੀਂ ਆਉਂਦੇ। ਤੇ ਉਹ ਰੱਸੀ ਵੀ ਬੰਨ੍ਹ ਕੇ ਜਿਹੜੇ ਉਹਦੇ ਤੇ ਤੁਰਦੇ ਸਨ। ਹੁਣ ਇੱਕ ਉਹ ਬਾਜੀਗਰ ਨੇ ਦੋ ਖੰਭੇ ਲਾ ਕੇ ਤੇ ਰੱਸੀ ਲਾਤੀ ਜੀ। ਹੁਣ ਪਿੰਡ ਦੇ ਮਨੁੱਖ ਨੇ ਇਹ ਗੱਲ ਆਖ ਦਿੱਤੀ ਵੀ ਭਲਿਆ ਤੂੰ ਤਾਂ ਉੱਥੇ ਆ ਆਪਣੇ ਕਿੱਲੇ ਗੱਡ ਲਏ ਜਾਂ ਖੰਭੇ ਗੱਡ ਲਏ, ਇੱਥੇ ਤਾਂ ਭੂਤ ਦਾ ਵਾਸਾ ਸੀ, ਇੱਥੇ ਤਾਂ ਭੂਤ ਰਹਿੰਦੇ ਸੀ ਇਸ ਜਗ੍ਹਾ ਦੇ ਉੱਤੇ, ਤਾਂ ਤੂੰ ਇੱਥੇ ਆਪਣੇ ਕਿੱਲੇ ਗੱਡ ਲਏ। ਹੁਣ ਉਹਨੂੰ ਭਰਮ ਪੈ ਗਿਆ ਜੀ। ਹੁਣ ਉਹ ਖੰਭੇ ਉੱਤੇ ਚੜਿਆ ਵੀ, ਰੱਸੀ ਉੱਤੇ ਚੱਲਿਆ ਵੀ, ਤੇ ਉਹਨੂੰ ਭਰਮ ਬਣਿਆ ਹੋਇਆ ਹੁਣ। ਉਹ ਭਰਮ ਕਰਕੇ ਉਹਦਾ ਬੈਲੈਂਸ ਜਿਹੜਾ ਡੋਲ ਗਿਆ ਵੀ ਇੱਥੇ ਤਾਂ ਭੂਤ ਦਾ ਵਾਸਾ, ਮੈਨੂੰ ਕੁਝ ਹੋ ਨਾ ਜਾਵੇ, ਫਲਾਣਾ ਨਾ ਹੋ ਜੇ। ਕਈ ਤਰ੍ਹਾਂ ਦੀਆਂ ਵਿਚਾਰਾਂ ਚੱਲ ਪਈਆਂ ਜੀ ਉਹਦੇ ਅੰਦਰ ਵੀ ਕਿਸੇ ਪ੍ਰਕਾਰ ਦੇ ਕੁਝ ਹੋ ਨਾ ਜਾਵੇ ਮੇਰੇ ਜੀਵਨ। ਉਹਦਾ ਬੈਲੈਂਸ ਜਿਹੜਾ ਡੋਲਿਆ, ਥੱਲੇ ਡਿੱਗਿਆ, ਧੌਣ ਟੁੱਟ ਗਈ, ਉੱਥੇ ਮਰ ਗਿਆ ਉਹ। ਇੱਕ ਭਰਮ ਸੀ ਜੀ।
ਛੋਟ ਹੁਣ ਕਈ ਐਸੀ ਜਗ੍ਹਾ ਹੋਣਗੀਆਂ ਜੀ ਜਿਹਦੇ ਪ੍ਰਤੀ ਇਹ ਗੱਲ ਬੜੀ ਮਸ਼ਹੂਰ ਹੋਣਗੀ ਜੀ, ਇੱਥੇ ਕੋਈ ਨਹੀਂ ਲੰਘਦਾ ਜੀ, ਇੱਥੇ ਉਹਨਾਂ ਭੂਤਾਂ ਦਾ ਵਾਸਾ ਹੈ ਜੀ, ਫਲਾਣਾ। ਹੁੰਦਾ ਕੁਝ ਨਹੀਂ ਹੈ। ਇੱਕ ਭਰਮ ਜਦੋਂ ਪੱਕ ਜੇ ਨਾ, ਭਰਮ ਜਦੋਂ ਬਣ ਜੇ, ਉਹਨੂੰ ਕੱਢਣਾ ਬੜਾ ਔਖਾ ਹੈ ਜੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਐਵੇਂ ਲੰਬਾ ਸਫ਼ਰ ਤੈਅ ਨਹੀਂ ਕੀਤਾ ਜੀ। ਇੰਨਾ ਲੰਬਾ ਸਫ਼ਰ ਤੈਅ ਇਸੇ ਲਈ ਕੀਤਾ ਵੀ ਇਹਨਾਂ ਦੇ ਦਿਲਾਂ ਚੋਂ ਭਰਮ ਨੂੰ ਮੈਂ ਬਾਹਰ ਕੱਢ ਸਕਾਂ। ਆ ਜਿਹੜੇ ਘਰ-ਬਾਰ ਤਿਆਗ ਕੇ ਬੈਠੇ ਨੇ ਜਾਂ ਘਰਾਂ ਘਰ-ਬਾਰ ਨੂੰ ਤਿਆਗ ਕੇ ਜੰਗਲਾਂ ਦੇ ਵਿੱਚ ਪਰਬਤਾਂ ਵਿੱਚ ਵਾਸਾ ਕਰਕੇ ਬੈਠੇ, ਇਹਨਾਂ ਦੇ ਭਰਮਾਂ ਨੂੰ ਬਾਹਰ ਕੱਢਾਂ ਵੀ ਇਹਦੇ 'ਚ ਰੱਬ ਨਹੀਂ ਹੈ। ਭਰਮ ਹੀ ਦੂਰ ਕੀਤੇ ਨਾ। ਆ ਹੁਣ ਮੈਂ ਛੋਟੀ ਜਿਹੀ ਬੇਨਤੀ ਕਰਨ ਲੱਗਿਆ ਤੁਹਾਨੂੰ। ਕੱਲ੍ਹ ਦੀ ਕੱਲ੍ਹ ਦੀ ਗੱਲ ਹੈ ਜੀ, ਸਵੇਰ ਦੇ ਟਾਈਮ ਅਸੀਂ ਜੂਸ ਪੀਣ ਚਲੇ ਗਏ ਜੀ, ਮੈਂ ਤੇ ਪਰਮਜੀਤ, ਬੱਸ ਅੱਡੇ ਦੇ ਕੋਲ। ਤੇ ਅਜੇ ਅਸੀਂ ਜੂਸ ਪੀ ਕੇ ਬਾਹਰ ਨਿਕਲੇ ਨਾ, ਤੇ ਦੋ ਜੋਗੀ ਜਿਹੇ ਲੰਘੇ ਜਾ, ਉਹ ਆ ਗਏ ਜੀ ਸਾਨੂੰ ਵੇਖ ਕੇ। ਇੱਕ ਆ ਗਿਆ ਮੇਰੇ ਕੋਲ ਨੰਗੇ ਪੈਰੀ ਜੀ, ਬੰਨ੍ਹਿਆ ਹੋਇਆ ਸਾਫਾ ਸੂਫਾ ਉਹਨੇ, ਤੇ ਮੈਂ ਪੰਜਾਹ ਰੁਪਈਆ ਦੇ ਦਿੱਤਾ ਉਹਨੂੰ। ਪਹਿਲਾਂ ਮੈਂ ਉਹਨੂੰ ਪੁੱਛਿਆ ਵੀ ਤੂੰ ਜੂਸ ਤਾਂ ਨਹੀਂ ਪੀਣਾ? ਕਹਿੰਦਾ ਨਹੀਂ ਜੀ, ਮੇਰੇ ਇੱਕੀ ਦਿਨਾਂ ਇਕਿਆਲੀ ਦਿਨਾਂ ਦਾ ਵਰਤ ਰੱਖਿਆ ਹੋਇਆ, ਅਸੀਂ ਵਰਤ ਰੱਖਿਆ, ਅਸੀਂ ਕੁਝ ਛਕਣਾ ਨਹੀਂ ਅਸੀਂ। ਮੈਂ ਠੀਕ ਹੈ, ਮੈਂ ਉਹਨੂੰ ਪੰਜਾਹ ਰੁਪਈਆ ਦੇ ਦਿੱਤਾ ਜੀ। ਮੈਂ ਚੱਲਣ ਲੱਗਿਆ, ਉਹਨੇ ਪੰਜਾਹ ਰੁਪਈਆ ਮਰੋੜ ਕੇ ਨਾ ਤੇ ਵਿੱਚ ਇੱਕ ਪਤਾ ਨਹੀਂ ਕੀ ਗੋਲੀ ਜਿਹੀ ਪਾ ਕੇ ਨਾ, ਸੁੱਕਾ ਜਿਹਾ ਪਤਾ ਨਹੀਂ ਕੀ ਸੀ, ਤੇ ਉਹ ਮਰੋੜ ਕੇ ਤੇ ਮੇਰੇ ਤਲੀ 'ਚ ਰੱਖਤਾ। ਕਹਿੰਦਾ ਤੂੰ ਵੀ ਕੀ ਯਾਦ ਰੱਖੇਂਗਾ, ਬਾਬੇ ਮਾਇਆ ਦੇ ਭੁੱਖੇ ਥੋੜ੍ਹੀ ਹੈ, ਸਾਨੂੰ ਮਾਇਆ ਦਾ ਤਾਂ ਕੋਈ ਲਾਲਚ ਨਹੀਂ ਹੈ ਕਿਸੇ ਪ੍ਰਕਾਰ ਦਾ ਵੀ। ਆ ਫੜ ਤੇਰੇ ਪੰਜਾਹ ਰੁਪਈਆ, ਬਰਕਤਾਂ ਪੈਣਗੀਆਂ, ਇਹਨੂੰ ਵੀ ਲੈ ਜੀਂ ਤੂੰ ਨਾਲ। ਮੈਂ ਪੰਜਾਹ ਰੁਪਈਆ ਚੱਕ ਕੇ ਜੇਬ 'ਚ ਪਾ ਲਏ। ਮੈਂ ਚੱਲਣ ਲੱਗਿਆ, ਉਹਨੇ ਫਿਰ ਕੋਈ ਇੱਕ ਫੁੱਲ ਜਿਹਾ ਕੱਢਿਆ ਜੀ ਬਾਹਰ, ਫੁੱਲ ਕੱਢ ਕੇ ਤੇ ਕਹਿੰਦਾ ਪਰਸ ਕੱਢ ਤੇਰਾ। ਮੈਂ ਕਿਹਾ ਤੂੰ ਮੈਨੂੰ ਐਵੇਂ ਫੜਾ ਦੇ ਜੀ। ਕਹਿੰਦਾ ਪਰਸ ਕੱਢ, ਬਰਕਤਾਂ ਪੈਣਗੀਆਂ, ਮਾਲਕ ਹੋ ਜਾਏਗਾ ਤੂੰ, ਕੋਈ ਕਮੀ ਨਹੀਂ ਰਹਿਣੀ। ਮੈਂ ਕਿਹਾ ਤੂੰ ਮੈਨੂੰ ਇਸੇ ਤਰ੍ਹਾਂ ਹੀ ਫੜਾ ਦੇ। ਕਹਿੰਦਾ ਤੂੰ ਕੱਢ ਤੇ ਸੀ, ਤੂੰ ਘਾਬਰ ਗਿਆ, ਸਿੰਘ ਹੋ ਕੇ ਤੂੰ ਘਾਬਰ ਗਿਆ। ਚਲੋ ਮੈਂ ਪਰਸ ਕੱਢਤਾ ਜੀ। ਹੁਣ ਪਰਸ 'ਚ ਫੁੱਲ ਪਾਉਂਦਾ ਪਾਉਂਦਾ ਪੰਜਾਹ ਦਾ ਨੋਟ, ਪੰਜ ਸੌ ਦਾ ਨੋਟ ਕੱਢੀ ਜਾਵੇ ਜੀ। ਮੈਂ ਕਿਹਾ ਭਾਈ ਇਹਨੂੰ ਇਹ 'ਚ ਹੀ ਰੱਖ ਦੇ ਤੂੰ। ਉਹ ਫੁੱਲ ਪਾਉਣ ਦੇ ਬਜਾਏ ਉਹਦੇ ਵਿੱਚੋਂ ਪੰਜ ਸੌ ਦਾ ਨੋਟ ਕੱਢੀ ਜਾਵੇ। ਮੈਂ ਕਿਹਾ ਇਹਨੂੰ ਵਿੱਚ ਹੀ ਰੱਖ ਦੇ। ਕਹਿੰਦਾ ਤੂੰ ਤਾਂ ਡੋਲ ਗਿਆ, ਤੂੰ ਫੜਾ ਤਾਂ ਸੀ। ਮੈਂ ਕਿਹਾ ਤੂੰ ਇਹਨੂੰ ਵਿੱਚ ਹੀ ਰੱਖ ਦੇ, ਮੈਨੂੰ ਪਤਾ ਹੈ ਤੂੰ, ਤੇਰੇ ਬਾਰੇ ਮੈਨੂੰ ਸਭ ਕੁਝ ਪਤਾ ਹੈ। ਕਹਿੰਦਾ ਨਹੀਂ, ਬਾਬਿਆਂ ਨੂੰ ਨਾ ਨਹੀਂ ਕਰੀਦੀ ਹੁੰਦੀ, ਸਾਡੇ ਸਰਾਫ ਵੀ ਬੜੇ ਲੱਗਦੇ ਹੁੰਦੇ ਆ।
ਮੈਂ ਕਿਹਾ ਤੂੰ ਤੁਹਾਡੇ ਜੋਗੀਆਂ ਦੇ ਵਿੱਚੋਂ ਨਾ ਜੰਗਰਨਾਥ ਤੇ ਭੰਗਰਨਾਥ ਹੋਏ ਨੇ, ਉਹ ਗੁਰੂ ਨਾਨਕ ਦੇ ਚਰਨਾਂ 'ਚ ਬੈਠ ਕੇ ਇੱਕੋ ਗੱਲ ਕਹਿੰਦੇ ਸੀ, ਧੰਨ ਨਾਨਕ ਤੇਰੀ ਵੱਡੀ ਕਮਾਈ, ਤੂੰ ਸਾਨੂੰ ਭੁਲੇਖੇ 'ਚ ਥੋੜਾ ਪਾਏਂਗਾ, ਮੈਂ ਤੇਰੇ ਭੁਲੇਖੇ ਤੇਰੇ ਕੋਲ ਹੀ ਰਹਿ ਜਾਣੇ ਨੇ। ਮੈਂ ਬਾਈਕ ਸਟਾਰਟ ਕੀਤਾ, ਫਿਰ ਜਾਣ ਲੱਗਿਆ ਕਹਿੰਦਾ ਚਲੋ ਜੂਸ ਤਾਂ ਪਿਆ ਦੇ। ਮੈਂ ਹੁਣ ਤੇਰੇ ਵਰਤ ਕਿੱਥੇ ਗਏ, ਮੈਂ ਹੁਣ ਤੇਰੇ ਵਰਤ ਕਿੱਥੇ ਗਏ, ਤੂੰ ਤਾਂ ਇਕਿਆਲੀ ਦਿਨਾਂ ਤੇ ਵਰਤ ਰੱਖੇ ਹੋਏ ਸਨ। ਕਾਰਨ ਹੈ ਵੀ ਭਰਮ ਤੇ ਭੁਲੇਖੇ 'ਚ ਪਾਣਾ। ਹੁਣ ਆਮ ਜਿਹਾ ਮਨੁੱਖ ਹੁੰਦਾ ਵੀ ਦੇ ਦਿਓ, ਕਿਤੇ ਸ਼ਰਾਬ ਹੀ ਨਾ ਦੇ ਦੇਵੇ ਸਾਨੂੰ, ਕਿਤੇ ਕੰਮ ਉਲਟੀ ਨਾ ਹੋ ਜਾਵੇ। ਭਾਵ ਕਿ ਜਿਹੜੇ ਭਰਮ ਹੈ ਨਾ, ਭਰਮ ਵਸ ਜੇ ਨਾ ਉਹਨੂੰ ਕੱਢਣਾ ਬੜਾ ਮੁਸ਼ਕਿਲ ਹੋ ਜਾਂਦਾ ਜੀ। ਜਦੋਂ ਭਰਮ ਵਾਸਾ ਕਰ ਜੇ ਤੇ ਇਹ ਭਰਮ ਦੀ ਰੀਤ ਜਿਹੜੀ ਹੈ ਫਿਰ ਸਾਰੀ ਉਮਰ ਚੱਲਦੀ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੜੀ ਪਿਆਰੀ ਬਖਸ਼ਿਸ਼ ਕੀਤੀ ਹੈ ਜੀ ਸਾਡੇ ਤੇ, ਜੋ ਸਾਨੂੰ ਭਰਮਾਂ ਤੋਂ ਬਾਹਰ ਕੱਢਿਆ ਹੈ ਜਾਂ ਭਰਮਾਂ ਤੋਂ ਦੂਰ ਕੀਤਾ ਹੈ। ਹੁਣ ਗੁਰੂ ਸਾਹਿਬ ਜੀ ਕਹਿੰਦੇ ਭਰਮ ਹੈ ਵੀ ਤੂੰ ਭਰਮਾਂ ਵਿੱਚ ਡੋਲ ਹੀ ਨਹੀਂ ਸਕਦਾ ਕਦੇ ਵੀ, ਭਰਮਾਂ 'ਚ ਤੂੰ ਪੈ ਹੀ ਨਹੀਂ ਸਕਦਾ ਕਦੇ ਵੀ। ਕਿ ਅਭਿਜ ਲੋਕੈ, ਲੋਕੈ ਦਾ ਭਾਵ ਵੀ ਇੱਥੇ ਦੇਸ਼ ਹੈ ਜੀ, ਅਭਿਜ ਦਾ ਭਾਵ ਹੈ ਅਬਿਨਾਸ਼ੀ, ਜਿਹਨੂੰ ਖਤਮ ਨਹੀਂ ਕੀਤਾ ਜਾ ਸਕਦਾ ਜੀ। ਭਾਵ ਕਿ ਤੇਰੇ ਦੇਸ਼ ਜਿਹੜਾ ਹੈ ਉਹ ਅਬਿਨਾਸ਼ੀ ਹੈ। ਕਿ ਅਦਿੱਤ ਸੋਕੈ, ਅਦਿੱਤ ਦਾ ਭਾਵ ਹੈ ਜੀ ਸੂਰਜ, ਸੋਕੈ ਦਾ ਭਾਵ ਸੁਕਾ ਦੇਣਾ। ਅਕਾਲ ਪੁਰਖ ਜੀ ਤੁਹਾਡੇ ਅੰਦਰ ਇੰਨੀ ਤਾਕਤ ਹੈ, ਤੁਸੀਂ ਸੂਰਜ ਦੀ ਰੋਸ਼ਨੀ ਨੂੰ ਵੀ ਸੁਕਾ ਸਕਦੇ ਹੋ, ਪਲ ਮਾਤਰ ਚ ਉਹਨੂੰ ਸੁਕਾ ਸਕਦੇ ਹੋ। ਕਿ ਅਦਿੱਤ ਸੋਕੈ ਕਿ ਅਵਧੂਤ ਵਰਨੈ, ਅਵਧੂਤ ਦਾ ਭਾਵ ਹੈ ਮਾਇਆ ਤੋਂ ਰਹਿਤ ਜੀ, ਕਿਸੇ ਪ੍ਰਕਾਰ ਦੀ ਮਾਇਆ ਦਾ ਪ੍ਰਭਾਵ ਤੇਰੇ ਉੱਤੇ ਨਹੀਂ ਹੈ। ਜਿਵੇਂ ਮਨੁੱਖ ਦੇ ਉੱਤੇ ਮਾਇਆ ਦਾ ਪ੍ਰਭਾਵ ਹੈ ਨਾ ਜੀ, ਸਾਰਾ ਦਿਨ ਪਦਾਰਥਾਂ ਬਾਰੇ, ਸੰਸਾਰ ਬਾਰੇ, ਧਨ ਪਦਾਰਥਾਂ ਬਾਰੇ ਸੋਚਦਾ ਰਹਿੰਦਾ ਜੀ, ਕੋਈ ਸ਼ੈ ਬਾਰੇ ਸੋਚਦਾ ਰਹਿੰਦਾ ਸੰਸਾਰ ਦੀ, ਉਹਦਾ ਭਾਵ ਇਹ ਹੈ ਵੀ ਇਹ ਮਾਇਆ ਦੇ ਪ੍ਰਭਾਵ ਦੇ ਵਿੱਚ ਹੈ। ਤੇ ਰੱਬ ਕੋ ਜਿਹੜਾ ਉਹ ਮਾਇਆ ਦੇ ਪ੍ਰਭਾਵ ਵਿੱਚ ਨਹੀਂ ਹੈ, ਉਹ ਨਹੀਂ ਸੋਚਦਾ ਮੈਨੂੰ ਆਹ ਨਹੀਂ ਪਦਾਰਥ ਮਿਲਿਆ ਜਾਂ ਉਹ ਨਹੀਂ ਮਿਲਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੁਹਾਡੀ ਹਸਤੀ ਜਿਹੜੀ ਹੈ ਉਹ ਮਾਇਆ ਤੋਂ ਰਹਿਤ ਹੈ, ਮਾਇਆ ਦਾ ਪ੍ਰਭਾਵ ਨਹੀਂ ਹੈ। ਕਿ ਵਿਭੂਤ ਕਰਨਾ ਅਚਰਜ ਜੀ, ਵਿਭੂਤ ਦਾ ਭਾਵ ਹੈ ਕੋਤਕ ਵਾਲਾ, ਹੈਰਾਨ ਕਰ ਦੇਣ ਵਾਲਾ। ਤੇਰੀ ਹਸਤੀ ਜਿਹੜੀ ਹੈ ਕਰਨਾ ਭਾਵ ਸੋਮਾ, ਤੇਰਾ ਜਿਹੜਾ ਸੋਮਾ ਹੈ ਉਹ ਅਚਰਜ ਹੈ। ਤੂੰ ਕੀ ਤੇ ਕੀ ਕਰ ਦੇਣਾ ਜੀ ਖਿੰਨ ਮਾਤਰ ਦੇ ਵਿੱਚ ਹੀ, ਅਚਰਜ ਹੈ ਤੇਰੀ ਕੁਦਰਤ ਵੀ, ਤੂੰ ਆਪ ਵੀ। ਕਿ ਰਾਜੰ ਪ੍ਰਭਾ ਹੈ, ਭਾਵ ਕਿ ਤੂੰ ਰਾਜਿਆਂ ਤੇ ਵੀ ਤੇਰਾ ਹੀ ਜ਼ੋਰ ਹੈ। ਜੇ ਸੰਸਾਰ ਵਿੱਚ ਵੀ ਰਾਜੇ ਹੈ ਨਾ, ਉਹਨਾਂ ਵਿੱਚ ਵੀ ਤੇਰਾ ਹੀ ਜ਼ੋਰ ਚੱਲਦਾ ਹੈ।
ਕਿਉਂਕਿ ਰਾਜ ਦੇ ਉੱਤੇ ਬਿਠਾਉਣ ਵਾਲਾ ਵੀ ਤੂੰ ਹੈ ਤੇ ਰਾਜ ਤੋਂ ਲਾਹਣ ਵਾਲਾ ਵੀ ਤੂੰ ਹੀ ਹੈ। ਭਿਖਾਰੀ ਤੇ ਰਾਜ ਕਰਾਵੈ, ਰਾਜੇ ਤੇ ਭਿਖਾਰੀ। ਖਿੰਨ ਮਾਤਰ ਜੀ, ਬਹੁਤਾ ਸਮਾਂ ਨਹੀਂ ਲੱਗਦਾ ਜੀ ਇਹਨੂੰ। ਤਖਤ ਤੇ ਬਿਠਾਉਣ ਲੱਗਿਆ ਵੀ ਬਹੁਤਾ ਸਮਾਂ ਨਹੀਂ ਲੱਗਦਾ, ਤਖਤ ਤੋਂ ਲਾਹ ਕੇ ਥੱਲੇ ਬਿਠਾਉਣ ਲੱਗਿਆ ਵੀ ਉਹਨੂੰ ਬਹੁਤਾ ਸਮਾਂ ਨਹੀਂ ਲੱਗਦਾ ਜੀ। ਉਹਦੇ ਅੱਗੇ ਕਿਹਦਾ ਜ਼ੋਰ ਜੀ? ਕਿ ਰਾਜੰ ਪ੍ਰਭਾ ਹੈ ਕਿ ਧਰਮੰ ਧੁਜਾ ਹੈ, ਭਾਵ ਕਿ ਇਹ ਧਰਮ ਨੂੰ ਸੁੰਦਰ ਬਣਾਉਣ ਵਾਲਾ ਵੀ ਤੂੰ ਆਪ ਹੈ। ਧੁਜਾ ਦਾ ਭਾਵ ਸੁੰਦਰ, ਸੋਹਣਾ, ਸਜਾਵਟ, ਵੀ ਇਸ ਧਰਮ ਨੂੰ ਸੁੰਦਰ ਬਣਾਉਣ ਵਾਲਾ ਵੀ ਤੂੰ ਆਪ ਹੀ ਹੈ। ਚਲੋ ਹੁਣ ਤਾਂ ਧਰਮ ਬਹੁਤੇ ਹੋ ਗਏ ਜੀ, ਬਹੁਤੀਆਂ ਚੀਜ਼ਾਂ ਹੋਣ ਕਰਕੇ ਮਨੁੱਖ ਦੁਬਿਧਾ 'ਚ ਵੀ ਪੈ ਜਾਂਦਾ, ਕਿੱਧਰਲੇ ਪਾਸੇ ਜਾਵਾਂ। ਹੁਣ ਕੋਈ ਚੀਜ਼ ਕੱਪੜਾ ਖਰੀਦਦੇ ਆ, ਜਦੋਂ ਬਹੁਤਾ ਢੇਰ ਲੱਗਿਆ ਤੇ ਮਨੁੱਖ ਕੰਫਿਊਜ਼ ਜਿਹਾ ਹੋ ਜਾਂਦਾ, ਦੁਬਿਧਾ 'ਚ ਪੈ ਜਾਂਦਾ ਵੀ ਕਿਹੜਾ ਲਵਾਂ ਮੈਂ, ਕਿਹੜਾ ਮੈਂ ਪਸੰਦ ਕਰਾਂ। ਹੁਣ ਧਰਮ ਹੀ ਇੰਨੇ ਹੋ ਗਏ ਜੀ, ਹਰ ਕੋਈ ਬੈਠਾ ਜੀ ਆਪਣੇ ਧਰਮ ਦੀ ਦੁਕਾਨ ਖੋਲ੍ਹ ਕੇ। ਤੇ ਮੈਂ ਕਈ ਵਾਰੀ ਸੋਚਦਾ ਜੀ, ਆਮ ਲੋੜਾਂ ਵਾਂਗੂ ਮਨੁੱਖ ਦੇ ਜੀਵਨ 'ਚ ਧਰਮ ਵੀ ਇੱਕ ਲੋੜ ਬਣ ਗਈ ਹੈ। ਲੋੜ ਮੁਤਾਬਕ ਹੀ ਧਰਮ ਦੀ ਵਰਤੋਂ ਕਰਦਾ ਜੀ। ਜਿਵੇਂ ਆਮ ਚੀਜ਼ਾਂ ਲੋੜ ਹੈ ਜੀ ਮਨੁੱਖ ਦੀ, ਧਰਮ ਵੀ ਇੱਕ ਲੋੜ ਬਣ ਗਈ ਹੈ। ਹੁਣ ਪਤਾ ਲੱਗਿਆ ਫਲਾਣੀ ਦਾਤ ਉੱਥੋਂ ਮਿਲ ਜਾਣੀ ਤੇ ਉੱਧਰ ਚਲਾ ਜਾਣਾ ਉਹਨੇ। ਜੋ ਫਲਾਣਾ ਬਾਬਾ ਆਹ ਕੁਝ ਦੇ ਦਿੰਦਾ, ਉੱਧਰ ਭੱਜ ਗਿਆ ਮਨੁੱਖ ਜੀ। ਲੋੜ ਧਰਮ ਦੀ ਵੀ ਵਰਤੋਂ ਜਿਹੜਾ ਲੋੜ ਮੁਤਾਬਕ ਕਰ ਰਿਹਾ ਜੀ। ਪਰ ਅਸਲ ਵਿੱਚ ਧਰਮ ਕੀ ਹੈ? ਮੈਂ ਬਚਨ ਸਾਂਝਾ ਕੀਤਾ ਜੀ ਤੁਹਾਡੇ ਨਾਲ। ਸਗਲ ਸ੍ਰੇਸ਼ਟ ਮੈਂ ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਜਿਹੜਾ ਮਨੁੱਖ ਨਾਮ ਜਪ ਕੇ ਆਪਣੇ ਕਰਮਾਂ ਨੂੰ ਪਵਿੱਤਰ ਕਰ ਲੈਂਦਾ, ਉਹ ਧਰਮੀ ਹੈ ਜੀ ਬਸ। ਉਹ ਸਭ ਤੋਂ ਵੱਡਾ ਧਰਮ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਇੱਕ ਸ਼ਬਦ ਸਾਡੇ ਕਰਮਾਂ ਨੂੰ ਸਾਫ਼ ਕਰਦਾ ਜੀ, ਕੂੜ ਦੀ ਕੰਧ ਨੂੰ ਤੋੜਦਾ ਜੀ। ਉਹ ਸਾਹਿਬ ਜੀ ਕਹਿੰਦੇ ਧਰਮ ਨੂੰ ਬਣਾਉਣ ਵਾਲਾ ਸੁੰਦਰ ਤੂੰ ਆਪ ਹੀ ਹੈ। ਕਿ ਧਰਮੰ ਧੁਜਾ ਹੈ ਕਿ ਅਸ਼ੋਕ ਬਰਨੈ। ਅਸ਼ੋਕ ਦਾ ਭਾਵ ਹੈ ਤੇਰਾ ਰੂਪ ਜਿਹੜਾ ਉਹ ਚਿੰਤਾ, ਸ਼ੋਕ ਦਾ ਸ਼ੋਕ ਲੱਗ ਜਾਣਾ ਹਨਾ, ਇੱਕੋ ਦਮ ਕੋਈ ਗੱਲ ਸੁਣ ਕੇ ਅਸੀਂ ਕਹਿੰਦੇ ਇਹ ਤਾਂ ਸ਼ੋਕ ਚ ਆ ਗਿਆ ਜੀ, ਗਮ ਚ ਹੋ ਗਿਆ ਜੀ। ਤੂੰ ਇਸ ਚੀਜ਼ ਤੋਂ ਰਹਿਤ ਹੈ। ਤੂੰ ਪਰਲੋ ਲਿਆ ਕੇ ਕਿੰਨਿਆਂ ਨੂੰ ਖਤਮ ਕਰ ਦੇਣਾ, ਤੈਨੂੰ ਸ਼ੋਕ ਥੋੜਾ ਲੱਗਦਾ, ਮਨੁੱਖ ਨੂੰ ਲੱਗਦਾ ਬਈ ਆਹ ਕੁਝ ਉੱਜੜ ਗਿਆ ਜੀ, ਆਹ ਕੁਝ ਚਲਾ ਗਿਆ ਜੀ। ਮਨੁੱਖ ਥੋੜਾ ਚਿੰਤਾ ਲੈਂਦਾ, ਰੱਬ ਨੂੰ ਇਸ ਗੱਲ ਦੀ ਪਰਵਾਹ ਥੋੜਾ ਜੀ, ਉਹ ਚਿੰਤਾ ਨਹੀਂ ਲੈਂਦਾ ਇਸ ਗੱਲ ਦੀ। ਕਿ ਅਸ਼ੋਕ ਬਰਨੈ, ਤੇਰਾ ਰੂਪ ਜਿਹੜਾ ਏ ਉਹ ਚਿੰਤਾ ਤੋਂ ਰਹਿਤ ਹੈ ਜੀ। ਕਿ ਸਰਬਾ ਅਭਰਨੈ, ਤੂੰ ਜੀਵਾਂ ਦਾ ਹੀ ਗਹਿਣਾ ਹੈ ਜੀ। ਸਾਰੇ ਜੀਵਾਂ ਦੇ ਅੰਦਰ ਤੂੰ ਆਪ ਵਾਸਾ ਕਰਕੇ ਬੈਠਾ ਹੈ ਜੀ।
ਕਿ ਜਗਤੰ ਕ੍ਰਿਤੀ ਹੈ। ਜਗਤੰ ਦਾ ਭਾਵ ਹੈ, ਕ੍ਰਿਤੀ ਦਾ ਭਾਵ ਹੈ ਵੀ ਤੂੰ ਸਾਰਿਆਂ ਵਿੱਚ ਵਸਦਾ ਹੈ। ਜਿੰਨਾ ਵੀ ਇਹ ਜਗਤ ਹੈ, ਸੰਸਾਰ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਸਾਰਿਆਂ ਦੇ ਅੰਦਰ ਤੇਰਾ ਵਾਸਾ ਹੈ। ਕਿ ਛਤਰੰ ਛਤਰੀ ਹੈ, ਤੂੰ ਰਾਜਿਆਂ ਦਾ ਵੀ ਰਾਜਾ ਹੈ, ਤੂੰ ਸਭ ਤੋਂ ਵੱਡਾ ਸ਼ਹਿਨਸ਼ਾਹ ਹੈ, ਤੂੰ ਸੂਰਮਿਆਂ ਦਾ ਵੀ ਸਭ ਤੋਂ ਵੱਡਾ ਸੂਰਮਾ ਹੈ। ਕਿ ਬ੍ਰਹਮੰ ਸਰੂਪ ਹੈ, ਵੀ ਤੇਰੀ ਜਿਹੜੀ ਹਸਤੀ ਹੈ ਜੀ ਉਹ ਸੁੰਦਰ ਹੈ, ਤੇਰਾ ਸਰੂਪ ਜਿਹੜਾ ਹੈ, ਤੇਰੀ ਹਸਤੀ ਜਿਹੜੀ ਹੈ ਸਭ ਨਾਲੋਂ ਜ਼ਿਆਦਾ ਸੁੰਦਰ ਹੈ ਜੀ। ਕਿ ਅਨੁਭੋ ਅਨੂਪੈ ਬੇਸਮਾ ਬੇਮਿਸਾਲ, ਤੇਰਾ ਜਿਹੜਾ ਗਿਆਨ ਹੈ ਨਾ, ਅਨੁਭਵ ਦਾ ਮਤਲਬ ਹੈ ਗਿਆਨ, ਆਪਣੇ ਆਪ ਤੋਂ ਪੈਦਾ ਹੋਇਆ ਗਿਆਨ, ਵੀ ਜਿਹੜਾ ਤੇਰਾ ਗਿਆਨ ਹੈ, ਜਿਹੜੀ ਤੇਰੀ ਸਮਝ ਹੈ, ਉਹ ਬੇਮਿਸਾਲ ਹੈ ਜੀ, ਅਚਰਜ ਹੈ ਜੀ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਤੇਰੇ ਗੁਣ ਜਿਹੜੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਆਪਾਂ ਬੇਨਤੀ ਕੀਤੀ ਜੀ, ਉਹ ਰੱਬੀ ਗਿਆਨ ਹੈ ਜੀ, ਸਾਰਾ ਪਰਮਾਤਮਾ ਦਾ ਬਖਸ਼ਿਆ ਹੋਇਆ ਗਿਆਨ ਹੈ ਜੀ, ਧੁਰ ਦੀ ਬਾਣੀ ਹੈ ਜੀ ਇਹ। ਤੇ ਸਾਹਿਬ ਜੀ ਕਹਿੰਦੇ ਬੇਮਿਸਾਲ ਹੈ ਜੀ, ਇਹਨੂੰ ਜਦੋਂ ਅਸੀਂ ਪੜਾਂਗੇ ਅਚਰਜ ਹੈ ਜੀ, ਹੈਰਾਨ ਹੋ ਜਾਂਦਾ ਵੀ ਐਡੇ ਸੋਹਣੇ ਸੋਹਣੇ ਤੱਤ ਤੇ ਗੁਣ ਜਿਹੜੇ ਆ ਉਹ ਗੁਰਬਾਣੀ ਵਿੱਚ ਭਰੇ ਗਏ ਨੇ। ਜਦੋਂ ਉਹਨੂੰ ਅਸੀਂ ਆਪਣੇ ਜੀਵਨ ਦੇ ਅੰਦਰ ਵਸਾਵਾਂਗੇ। ਕਿ ਆਦ ਅਦੇਵ ਹੈ, ਆਦ ਦਾ ਮਤਲਬ ਸ਼ੁਰੂ ਤੋਂ, ਤੂੰ ਸ਼ੁਰੂ ਤੋਂ ਹੀ ਹੈ। ਅਦੇਵ ਦਾ ਮਤਲਬ ਹੈ ਤੇਰੇ ਤੋਂ ਉੱਪਰ ਕੋਈ ਦੇਵਤਾ ਨਹੀਂ, ਤੂੰ ਸਭ ਤੋਂ ਵੱਡਾ ਦੇਵਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕਿ ਆਦ ਅਦੇਵ ਹੈ, ਕਿ ਆਪ ਅਭੇਵ ਹੈ, ਕਿ ਤੂੰ ਆਪ ਜਿਹੜਾ ਹੈ ਤੇਰਾ ਕੀ ਭੇਦ ਹੈ ਕੋਈ ਨਹੀਂ ਜਾਣਦਾ, ਇਹ ਤੂੰ ਆਪ ਹੀ ਜਾਣਦਾ ਹੈ। ਤੇਰਾ ਭੇਤ ਜਿਹੜਾ ਹੈ, ਤੇਰੀ ਜਾਣਕਾਰੀ ਜਿਹੜੀ ਹੈ, ਇਹ ਤੂੰ ਆਪ ਜਾਣਦਾ ਹੈ, ਹੋਰ ਸੰਸਾਰ ਵਿੱਚ ਕੋਈ ਨਹੀਂ ਜਾਣ ਸਕਦਾ। ਕਿ ਚਿੱਤਰੰ ਬਹਿਨੈ, ਬਹਿਨੈ ਦਾ ਭਾਵ, ਚਿੱਤਰੰਗ ਦਾ ਭਾਵ ਚਿੱਤਰ ਨਹੀਂ ਹੈ ਜੀ, ਰਹਿਤ ਹੈ। ਤੇ ਤੂੰ ਆਪਣੀ ਤਸਵੀਰ ਤੋਂ ਰਹਿਤ ਹੈ, ਤੇਰੀ ਕੋਈ ਤਸਵੀਰ ਨਹੀਂ ਹੈ, ਤੇਰਾ ਕੋਈ ਚਿੱਤਰ ਨਹੀਂ ਬਣਾ ਸਕਦਾ ਜੀ, ਤੇਰਾ ਕੋਈ ਆਕਾਰ ਨਹੀਂ ਬਣਾ ਸਕਦਾ। ਕਿ ਇੱਕ ਹੈ ਅਧੀਨੈ, ਤੂੰ ਇੱਕ ਆਪਣੇ ਆਪ ਦੇ ਹੀ ਵਸ ਵਿੱਚ ਅਧੀਨ, ਅਧੀਨ ਹੋ ਜਾਣਾ ਜੀ ਕਿਸੇ ਦੇ, ਕਿਸੇ ਦੇ ਹੁਕਮ 'ਚ ਬੱਝੇ ਜਾਣਾ ਜੀ। ਅਸੀਂ ਆਮ ਆਖ ਦਿੰਦੇ ਹਾਂ ਵੀ ਤੂੰ ਫਲਾਣੀ ਚੀਜ਼ ਦੇ ਅਧੀਨ ਹੈ। ਪਰਮਾਤਮਾ ਜੇ ਅਧੀਨ ਹੈ, ਉਹ ਆਪਣੇ ਆਪ ਵਿੱਚ ਕਿਸੇ ਦੇ ਅਧੀਨ ਨਹੀਂ ਹੈ ਉਹ। ਮੈਂ ਬੇਨਤੀ ਕੀਤੀ, ਕੁਦਰਤ ਨੂੰ ਚਲਾਉਣ ਲੱਗਿਆ ਕਿਸੇ ਦੇ ਅਧੀਨ ਥੋੜਾ ਜਿਹੜਾ ਪੁੱਛ ਕੇ ਚਲਾਏਗਾ ਉਹ।
ਕਿਸੇ ਨੂੰ ਮੌਤ ਦੇਣ ਲੱਗਿਆ, ਜਨਮ ਦੇਣ ਲੱਗਿਆ ਅਧੀਨ ਥੋੜ੍ਹਾ ਕਿਸੇ ਦੇ ਉਹ ਵੀ ਪੁੱਛ ਕੇ ਮੌਤ ਦੇਗਾ ਜਾਂ ਜਨਮ ਦੇਗਾ, ਬਿਲਕੁਲ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਜੀ ਤੁਹਾਡੀ ਹਸਤੀ ਜਿਹੜੀ ਹੈ ਉਹ ਤੁਸੀਂ ਆਪਣੇ ਆਪ 'ਚ ਅਧੀਨ ਹੋ, ਕਿਸੇ ਦੇ ਹੁਕਮ ਵਿੱਚ ਬੱਝੇ ਨਹੀਂ ਹੋਏ। ਇਹ ਕੁਦਰਤ ਤੇਰੇ ਹੁਕਮ ਵਿੱਚ ਹੈ, ਇਹ ਸੰਸਾਰ ਤੇਰੇ ਹੁਕਮ 'ਚ ਹੈ, ਇਹ ਮਨੁੱਖ ਜੀ ਜੰਤ ਜਿਹੜੇ ਨੇ ਇਹ ਸਭ ਤੇਰੇ ਹੁਕਮ ਦੇ ਵਿੱਚ ਜੀਵਨ ਨੂੰ ਬਸਰ ਕਰਦੇ ਨੇ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਇੱਕ ਸੌ ਸੱਤ ਤੱਕ ਆਪਾਂ ਛੰਦ ਜਿਹੜੇ ਨੇ ਉਹ ਆਪਾਂ ਵਿਚਾਰੇ ਨੇ ਸਤਿਗੁਰੂ ਦੀ ਕਿਰਪਾ ਦੇ ਨਾਲ। ਇਸ ਤੋਂ ਅੱਗੇ ਜੋ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਅਗਲੇ ਦੀਵਾਨਾਂ ਵਿੱਚ ਆਪਾਂ ਵਿਚਾਰਨ ਦਾ ਯਤਨ ਕਰਾਂਗੇ ਜੀ। ਸੋ ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਇੱਕ ਦੋ ਮਿੰਟ ਦੇ ਲਈ ਆਪਾਂ।